ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਆਪਾਂ ਸਾਰਿਆਂ ਨੇ ਇਹ ਬੜੀ ਕਹਾਵਤ ਸੁਣੀ ਮਸ਼ਹੂਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਹੁਣ ਗੱਲ ਕੀ ਸੀ ਕਿ ਸਰਕਾਰਾਂ ਦਾ ਤਾਂ ਪੂਰਾ ਜੋਰ ਲੱਗਿਆ ਸੀਗਾ ਕਿ ਕਿਸੇ ਤਰੀਕੇ ਨਾਲ ਪੰਜਾਬ ਬਰਬਾਦ ਹੋ ਜਾਵੇ ਤਬਾਹ ਹੋ ਜਾਵੇ ਲੇਕਿਨ ਉਹ ਕਾਲਪੁਰਖ ਵਾਹਿਗੁਰੂ ਬਹੁਤ ਬਯੰਤ ਆ ਜਿਸ ਢੰਗ ਦੇ ਨਾਲ ਪੰਜਾਬ ਦੇ ਖਿਲਾਫ ਸਾਜ਼ਿਸ਼ਾਂ ਘੜੀਆਂ ਗਈਆਂ ਕੇਂਦਰ ਸਰਕਾਰ ਨੇ ਉੱਪਰਲੇ ਡੈਮਾਂ ਤੋਂ ਪਾਣੀ ਜਦੋਂ ਪਹਿਲਾਂ ਉਹਨਾਂ ਨੂੰ ਸਮੇਂ ਸਿਰ ਡੈਮ ਖਾਲੀ ਕਰਨੇ ਚਾਹੀਦੇ ਸੀਗੇ ਔਰ ਬਰਸਾਤ ਤੋਂ ਪਹਿਲਾਂ ਉਹਨਾਂ ਦਾ ਲੈਵਲ ਕਾਫੀ ਘਟਾ ਕੇ ਰੱਖਣਾ ਚਾਹੀਦਾ ਸੀਗਾ ਤਾਂ ਜੋ ਇਹ ਫਲੱਡਸ ਪੰਜਾਬ ਚ ਨਾ ਆਉਂਦੇ ਇਹ ਪੰਜਾਬ ਦੇ ਵਿੱਚ ਜੋ ਕਰੋਪੀ ਵਰਤੀ ਹੈ ਨਾ ਇਹ ਕੋਈ ਕੁਦਰਤੀ ਆਫਤ ਨਹੀਂ ਜਿਵੇਂ ਭਗਵੰਤ ਮਾਨ ਕਹਿੰਦਾ ਇਹ ਸਰਾਸਰ ਨਲੈਕੀਆ ਸਰਕਾਰਾਂ ਦੀ ਕੁਝ ਸ਼ਰਾਰਤ ਵੀ ਆ ਔਰ ਅੰਗਰੇਜ਼ੀ ਚ ਕਹਿੰਦੇ ਕਿ ਮੈਨ ਮੇਡ ਡਿਜ਼ਾਸਟਰ ਇਸ ਕਰਕੇ ਜਦੋਂ ਮੈਂ ਕਿਹਾ ਕਿ ਉਹਨਾਂ ਵੱਲੋਂ ਤਾਂ ਕੋਈ ਕਮੀ ਨਹੀਂ ਸੀ ਕਿ ਕੇਂਦਰ ਦੀ ਤਾਂ ਲੋਕਾਂ ਨੂੰ ਸਾਜਿਸ਼ ਨਜ਼ਰ ਆਉਂਦੀ ਆ ਤੇ ਭਗਵੰਤ ਦੀ ਨਲਕੀ ਆ ਕਿ ਇਹਨੇ ਜਿਹੜਾ 3-4 ਮਹੀਨੇ ਫਲੱਡ ਪ੍ਰੋਟੈਕਸ਼ਨ ਵਰਕਸ ਦਰਿਆਵਾਂ ਦਾ ਨਹਿਰਾਂ ਦਾ ਇਸ ਇਹਦਾ ਬਈਆਂ ਦਾ ਕੋਈ ਸਾਫ ਸਫਾਈ ਕੋਈ ਧਿਆਨ ਨਹੀਂ ਕੀਤਾ ਔਰ ਇਸ ਇਸ ਵੇਲੇ ਉਹ ਕਿਸਮ ਦਾ ਪੰਜਾਬ ਨੂੰ ਆਪਣੇ ਹਾਲ ਤੇ ਛੱਡ ਗਿਆ ਲੇਕਿਨ ਮੈਂ ਜਿਹੜੀ ਕਹਾਵਤ ਤੁਹਾਨੂੰ ਪੜ੍ਹੀ ਆ ਪੰਜਾਬ ਦੇ ਲੋਕ ਬਹੁਤ ਦਰਿਆਦਿਲ ਨੇ ਸਾਡੇ ਗੁਰੂ ਸਾਹਿਬਾਨ ਨੇ ਜੋ ਸਾਨੂੰ ਦਿੱਤਾ ਕਿ ਕਿਰਤ ਕਰੋ ਤੇ ਵੰਡ ਕੇ ਛਕੋ ਤੇ ਸਰਬੱਤ ਦਾ ਭਲਾ ਕਰੋ ਉਸ ਨੂੰ ਲਾਗੂ ਕੀਤਾ ਔਰ ਬੜੀ ਵੱਡੀ ਸਪਿਰਟ ਹੈ ਵਰਲਡ ਵਿੱਚ ਤੁਸੀਂ ਕਿਸੇ ਇਸ ਵਕਤ ਪਾਣੀ ਚ ਡੁੱਬੇ ਬੰਦਿਆਂ ਨੂੰ ਵੀ ਪੁੱਛੋਗੇ ਨਾ ਕਿ ਕੀ ਹਾਲ ਹੈ ਤੇਰਾ ਉਹ ਕਹਿਣਗੇ ਚੜ੍ਹਦੀ ਕਲਾ ਵਾ ਔਰ ਇਹਦਾ ਉਦਾਹਰਨ ਸੋਸ਼ਲ ਮੀਡੀਆ ਵਿੱਚ ਪਿਛਲੇ ਦਿਨਾਂ ਚ ਚੰਗੇ ਚੰਗੇ ਕਲਾਕਾਰਾਂ ਨੇ ਆਪਾਂ ਨੂੰ ਦਿੱਤਾ ਇਸ ਵਕਤ ਅਸੀਂ ਉਸੇ ਚੜ੍ਹਦੀ ਕਲਾ ਦੇ ਸਲੋਗਨ ਨੂੰ ਲੈ ਕੇ ਹਬੀਬਵਾਲ ਪਿੰਡ ਦਾ ਜਿਹੜਾ ਮੰਡ ਖੇਤਰ ਆ ਰਿਆ ਬਿਆਸ ਆ ਮੇਰੇ ਪਿੱਛੇ ਬਿਲਕੁਲ ਪੂਰਾ ਵਗ ਰਿਆ ਵਾ ਇਹਦੇ ਉੱਤੇ ਮੰਡ ਦੇ ਬੰਨ ਤੁਸੀਂ ਬੰਨ ਦੇ ਉੱਤੇ ਖੜੇ ਹੋਏ ਆਂ ਔਰ ਇਸ ਵਕਤ ਮੇਰੇ ਨਾਲ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਜਿਨ੍ਹਾਂ ਨੇ ਇਸ ਅੱਜ ਦਾ ਜੋ ਅਮਦਦ ਕਰਨੀ ਆ ਉਹ ਉਹਨਾਂ ਦੇ ਮੈਂ ਨਾਮ ਵੀ ਥੋੜੇ ਜਿਹਾ ਪੜਨੇ ਕਿਉਂਕਿ ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਸਮਝਦਾ ਕਿ ਨਾਮ ਲੈਣਾ ਉਹਨਾਂ ਦਾ ਜ਼ਰੂਰੀ ਆ ਕਿ ਉਹਨਾਂ ਦਾ ਮਾਨ ਸਤਕਾਰ ਹੋਵੇ ਉਹਨਾਂ ਦਾ ਧੰਨਵਾਦ ਕਰ ਸਕੀਏ ਇਹ ਹਬੀਬਪਾਲ ਮੰਡ ਹੈ ਇੱਥੇ ਸਰਦਾਰ ਬਲਬੀਰ ਸਿੰਘ ਸਰਦਾਰ ਬਲਦੇਵ ਸਿੰਘ ਬਾਜਵਾ ਸਰਦਾਰ ਸਤਨਾਮ ਸਿੰਘ ਸਰਦਾਰ ਗੁਰਪ੍ਰੀਤ ਸਿੰਘ ਛੋਡੀ ਮੌਂਟੀ ਸ਼ਵਿੰਦਰ ਜਿਹਨਾਂ ਨੇ ਪਿੱਛੇ ਸਰਪੰਚੀ ਦੀ ਇਲੈਕਸ਼ਨ ਲੜੀਆ ਮੇਰੇ ਖੱਬੇ ਪਾਸੇ ਖੜੇ ਨੇ ਔਰ ਮਹਿੰਦਰ ਸ਼ਾਹ ਜੀ ਕਰਨਵੀਰ ਸਰਾਓ ਸਾਡੇ ਸਰਵਾ ਸੌਰੀ ਉਹ ਸਾਡੇ ਮਿੱਤਰ ਨੇ ਥੋੜੇ ਜਲੰਧਰ ਤੋਂ ਨੇ ਡੋਲਫਿਨ ਹੋਟਲੋਂ ਆਤਾ ਤੇ ਗੁਰਮੀਤ ਸਿੰਘ ਜੀ ਇਹਨਾਂ ਵਿਅਕਤੀਆਂ ਨੇ ਸਾਰਿਆਂ ਨੇ ਮਿਲ ਕੇ ਅੱਜ ਉਹ ਪਿੱਛੇ ਆਹ ਟਰਾਲੀ ਖੜੀ ਇੱਕ ਦੂਜੇ ਪਾਸੇ ਦੂਰ ਖੜੀ ਆ ਦੋ ਟਰਾਲੀਆਂ ਤੂੜੀ ਦੀਆਂ ਬੇ ਜ਼ੁਬਾਨੇ ਪਸ਼ੂਆਂ ਲਈ ਬਾਕੀ ਅਚਾਰ ਦੀਆਂ ਕੁਝ ਗੰਡਾਂ ਇਹਨਾਂ ਨੇ ਪਹਿਲਾਂ ਵੀ ਚੰਦ ਦਿਨ ਪਹਿਲਾਂ ਚੋਕਰ ਔਰ ਰਾਸ਼ਨ ਰਾਸ਼ਨ ਐਸੀ ਹਬੀਬ ਵਾਲ ਮੰਡ ਵਿੱਚ ਜਿਹੜੇ ਕਿ ਕਿਰਤ ਕਰਨ ਵਾਲੇ ਲੋਕ ਬੈਠੇ ਨੇ ਸਾਰਿਆਂ ਦੀ ਮਦਦ ਕੀਤੀ ਅੱਜ ਫਿਰ ਅੱਜ ਫਿਰ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਵਾ ਅੱਜ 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 ਫਿਰ ਇਹਨਾਂ ਨੇ ਉਪਰਾਲਾ ਕੀਤਾ ਇਕ ਤਾਂ ਮੈਂ ਇਹਨਾਂ ਦਾ ਸਾਰਿਆਂ ਦਾ ਮਸ਼ਕੂਰ ਹਾਂ ਧੰਨਵਾਦ ਕਰਦਾ ਵਾਂ ਦੂਸਰਾ ਹੈਗਾ ਵਾ ਕਿ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਸਾਨੂੰ ਸਰਕਾਰਾਂ ਨੇ ਫੇਲ ਕੀਤਾ ਵਾ ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਕੱਲ ਇੱਕ ਔਰਤ ਦੇ ਗਲ ਰਗ ਕੇ ਤੇ ਹੰਝੂ ਵਹਾ ਰਿਹਾ ਸੀਗਾ ਲੋਕਾਂ ਨੂੰ ਐ ਲੱਗਿਆ ਕਿ ਪਤਾ ਨਹੀਂ ਸਾਡਾ ਚੀਫ ਮਿਨਿਸਟਰ ਨੂੰ ਇੰਨਾ ਤਰਸ ਆ ਗਿਆ ਇੱਕਦਮ ਲੇਕਿਨ ਬਾਅਦ ਚ ਪਤਾ ਲੱਗ ਗਿਆ ਕਿ ਜਿਹੜੀ ਔਰਤ ਸੀਗੀ ਉਹ ਕੋਈ ਹੜਪੀੜਿਤ ਨਹੀਂ ਸੀ ਕੋਈ ਗਰੀਬ ਨਹੀਂ ਸੀ ਉਹਦੇ ਗਲ ਵਿੱਚ ਸੋਨੇ ਦਾ ਹਾਰ ਪਾਇਆ ਸੀ ਬੜੀ ਅੱਛੇ ਤਰੀਕੇ ਨਾਲ ਉਹਦੀ ਜਿਹੜਾ ਸੀਗਾ ਤਿਆਰੀ ਸੀਗੀ ਔਰ ਬਾਅਦ ਚ ਪਤਾ ਲੱਗਿਆ ਕਿ ਉਹ ਤਾਂ ਝਾੜੂ ਦੇ ਪਾਰਟੀ ਦੀ ਇੱਕ ਵਰਕਰ ਨਿਕਲੀ ਆ। ਦੇਖੋ ਇਹਦਾ ਮਤਲਬ ਆ ਕਿ ਸਾਡੇ ਚੀਫ ਮਿਨਿਸਟਰ ਨੇ ਸਿਰਫ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਇੱਕ ਸਕ੍ਰਿਪਟਡ ਡਰਾਮਾ ਖੇਡਿਆ ਗਿਆ ਵਾ। ਕਿਉਂਕਿ ਕਲਾਕਾਰ ਨੇ ਖੁਦ ਇਹ ਤੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਸ਼ਾਇਦ ਇਸ ਨਾਲ ਲੋਕੀ ਮੇਰੇ ਨਾਲ ਪ੍ਰਭਾਵਿਤ ਹੋ ਜਾਣਗੇ। ਇਹ ਮੈਂ ਸਮਝਦਾ ਕਿ ਬਹੁਤ ਨਿੰਦਣਯੋਗ ਗੱਲ ਆ। ਲੋਕੀ ਘਰੋਂ ਬੇਕਾਰ ਹੋਏ ਹੋਏ ਨੇ। ਸਾਡੇ ਪੰਜਾਬ ਦਾ ਜੇ ਘੱਟੋ-ਘੱਟ ਕਰਾਂ ਤਾਂ 10000 ਕਰੋੜ ਤੋਂ ਉੱਤੇ ਨੁਕਸਾਨ ਆ ਫਸਲਾਂ ਦਾ, ਮਕਾਨਾਂ ਦਾ, ਪਸ਼ੂਆਂ ਦਾ। ਦੀ ਤੋਂ ਉੱਤੇ ਵਿਅਕਤੀ ਮਰ ਗਏ ਨੇ ਕਿ ਸਾਡੇ ਚੀਫ ਮਿਨਿਸਟਰ ਨੂੰ ਸੋਚ ਰਿਹਾ ਕਿ ਮੈਂ ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕਰਾਂ ਔਰ ਜਿਹੜੇ ਇਹਦੇ ਦਿੱਲੀ ਦੇ ਆਕਾ ਨੇ ਉਹ ਇਹਨਾਂ ਦੇ ਵੀ ਜਿੱਦਾਂ ਕਹਿੰਦੇ ਆ ਕਿ ਕਹਿਣਾ ਤਾਂ ਨਹੀਂ ਚਾਹੀਦਾ ਇਹਨਾਂ ਦੇ ਪੇ ਨੇ ਉਹ ਇਹਨਾਂ ਨੂੰ ਵੀ ਵੱਡੇ ਡਰਾਮੇ ਆਵਾਜ਼ ਨੇ ਪਿਛਲੇ ਲਗਭਗ ਪੰਜਾਬ ਦੇ ਵਿੱਚ ਪਾਣੀ ਆਏ ਨੂੰ ਹੁਣ ਆਲਮੋਸਟ ਵੀ 25 ਦਿਨ ਹੋ ਚੱਲੇ ਨੇ ਵੱਧਦਾ-ਵੱਧਦਾ ਪਾਣੀ ਐ ਅਕਸਰ ਵੱਧਿਆ ਵਾ ਕੋਈ ਦਿੱਲੀਓਂ ਨਹੀਂ ਵੜਿਆ ਜਿੱਥੇ ਕੋਈ ਕੇਜਰੀਵਾਲ ਕੋਈ ਸਸੋਡੀਆਂ ਤੇ ਨਾ ਕੋ ਦਿੱਲੀ ਦੇ ਨੈਸ਼ਨਲ মিডিਆ ਨੇ ਸਾਡਾ ਪੰਜਾਬ ਦੇ ਕੋ ਹਾਲਾਤ ਦਿਖਾਏ 16 ਜ਼ਿਲ੍ਹੇ ਹੜ੍ਹ ਪੀੜਤ ਨੇ ਔਰ 6 ਲੱਖ ਤੋਂ ਉੱਤੇ ਏਕੜ ਪੰਜਾਬ ਦੀ ਜ਼ਮੀਨ ਫਸਲ ਤਬਾਹ ਹੋ ਚੁੱਕੀ ਆ ਕੁਝ ਫਾਜ਼ਿਲਕਾ ਬੂਹਰ ਦੇ ਪਿੰਡ ਇਸ ਤਰ੍ਹਾਂ ਦੇ ਨੇ ਜਿਹੜੇ 25 30 ਪਿੰਡ ਪੰਜਾਬ ਤੋਂ ਹੀ ਕਟਆਫ ਨੇ ਲੇਕਿਨ ਕੋਈ ਨਹੀਂ ਪਹੁੰਚਿਆ ਪਰ ਫਿਰ ਕੌਣ ਪਹੁੰਚਿਆ ਆ ਜਿਹੜੇ ਸਾਡੇ ਸਤਕਾਰਯੋਗ ਵੀਰ ਜਿਨ੍ਹਾਂ ਦੇ ਚੰਦ ਨਾਮ ਲਏ ਨੇ ਬਾਕੀ ਸਾਰੇ ਵੀ ਸਾਡੇ ਭਰਾ ਨੇ ਇਹਨਾਂ ਸਾਰਿਆਂ ਨੇ ਇਹ ਬੀੜਾ ਚੱਕਿਆ ਕਿ ਅਸੀਂ ਪੰਜਾਬ ਨੂੰ ਖਤਰੇ ਦੇ ਘੜੀ ਵਿੱਚ ਛੱਡਣਾ ਨਹੀਂ ਇਕੱਲੇ ਔਰ ਪੰਜਾਬ ਦੀ ਬਾਹ ਇਹਨਾਂ ਲੋਕਾਂ ਦੇ ਫੜੀ ਆ ਔਰ ਮੈਂ ਸਮਝਦਾ ਕਿ ਇਹ ਦੁਨੀਆ ਦੇ ਵਿੱਚ ਇੱਕ ਬਲਖਣ ਕਿਸਮ ਦਾ ਮਾਡਲ ਜਿਹੜਾ ਪੰਜਾਬ ਦੇ ਲੋਕਾਂ ਨੇ ਤੇ ਸਿੱਖਾਂ ਨੇ ਪੇਸ਼ ਕੀਤਾ ਵਾ ਤੁਸੀਂ ਕਿਸੇ ਵੀ ਕਿਤੇ ਇਦਾਂ ਦੇ ਹਾਲਾਤ ਪੈਦਾ ਹੋਣ ਨਾ ਤੇ ਉੱਥੇ ਪਾਣੀ ਦੇ ਰੇਟ ਹੀ ਕਈ ਗੁਣਾ ਕਰ ਦਿੰਦੇ ਨੇ ਇੱਕ ਬੋਤਲ ਪਾਣੀ ਦੀ ਫਰਜ਼ ਕਰੋ 10 ਰੁਪਏ ਦੀ ਤੇ 100 ਰੁਪਏ ਦੀ ਵਿਕਣ ਲੱਗ ਜਾਂਦੀ ਬਲੈਕ ਚ ਲੇਕਿਨ ਇੱਥੇ ਕੀ ਹੋ ਰਿਹਾ ਵਾ ਕਿ ਮਾੜੇ ਹਾਲਾਤਾਂ ਵਿੱਚ ਲੋਕੀ ਹਰ ਕਿਸਮ ਦੀ ਅਮਦਤ ਔਰ ਫ੍ਰੀ ਆਫ ਕਾਸਟ ਇਹ ਜਿਹੜਾ ਦੇਰੇ ਨੇ ਇਹਨਾਂ ਨੂੰ ਮੈਂ ਸਾਰਿਆਂ ਦਾ ਨੂੰ ਸਲੂਟ ਵੀ ਕਰਦਾ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਲੋਕਾਂ ਦੀ ਸਪਿਰਿਟ ਦਾ ਜਿੱਦਾਂ ਮੈਂ ਕਿਹਾ ਵਾ ਕਿ ਜਿਹੜੇ ਵਿਚਾਰੇ ਬਿਲਕੁਲ ਖਤਮ ਹੀ ਹੋ ਗਏ ਕਈ ਪਰਿਵਾਰ ਬਹੁਤ ਸਾਰਾ ਨੁਕਸਾਨ ਭਾਰੀ ਹੋਇਆ ਉਹ ਵੀ ਜਿਹੜੇ ਨੇ ਅਗਰ ਉਹਨਾਂ ਤੱਕ ਵੀ ਕੋਈ امداد ਪਹੁੰਚਦੀ ਆ ਤੇ ਉਹ ਉਸ امداد ਨੂੰ ਹੋਰ ਨਾ ਪੀੜਤਾਂ ਦੇ ਨਾਲ ਕੋਲ ਲੈ ਕੇ ਜਾਂਦੇ ਨੇ ਤੇ ਲਿਹਾਉਣ ਵਾਲਿਆਂ ਨੂੰ ਉਹਨਾਂ ਦਾ ਮਾਨ ਸਤਕਾਰ ਕਰਕੇ ਤੋਰਦੇ ਨੇ ਇਹ ਪੰਜਾਬ ਹੈ ਅੱਜ ਪੰਜਾਬ ਨਾਲ ਪੰਜਾਬ ਖੜਿਆ ਵਾ ਅੱਜ ਪੰਜਾਬ ਨਾਲ ਨਾ ਕੋਈ ਕੇਂਦਰ ਖੜਿਆ ਨਾ ਸਾਡੀ ਕੋਈ ਸਰਕਾਰ ਖੜੀ ਇਹ ਪੰਜਾਬ ਦੇ ਲੋਕ ਬਹਾਦਰ ਲੋਕਾਂ ਨੇ ਜੋ ਕੀਤਾ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਇਹ ਜਿਹੜਾ ਮੰਡਿਆ ਸਾਡਾ ਇਹ ਮੈਂ ਪਹਿਲਾਂ ਵੀ ਐਕਸਪਲੇਨ ਕਰ ਚੁੱਕਾ ਹਾਂ ਸਾਡਾ ਹਲਕਾ ਪੁਲੱਥ ਦਾ ਲਗਭਗ ਬੱਲੋਚੱਕ ਤੋਂ ਲੈ ਕੇ ਤੇ ਮੰਡ ਸੰਗੋਜ ਦੇ ਤੱਕ 50 ਕਿਲੋਮੀਟਰ ਦਾ ਫਾਸਲਾ ਹੈ ਔਰ 50 ਕਿਲੋਮੀਟਰ ਮਤਲਬ ਕਿ ਦਰਿਆ ਦੇ ਨਾਲ ਸਾਡਾ ਪੁਲੱਥ ਇਲਾਕਾ ਲੱਗਦਾ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਕਿੱਡੇ ਵੱਡੇ ਪੈਮਾਨੇ ਤੇ ਇੱਥੇ ਨੁਕਸਾਨ ਹੋਇਆ ਆਪੇ ਹੀ ਲੋਕਾਂ ਨੇ ਇੱਥੇ ਬੰਨ ਬੰਨੇ ਨੇ ਮਨਸੂਰਵਾਲ ਬੇੜ ਤੇ ਢਿਲਵਾਂ ਦੇ ਜਿੱਥੇ ਟੁੱਟਿਆ ਸੀ ਤੁਸੀ ਟੁੱਟੀ ਸੀ 1988 ਚ ਔਰ ਉਹਦੇ ਚ ਇੱਕ ਬੜੀ ਅੱਛੀ ਜਿਹੜੀ ਗੱਲ ਮੈਂ ਕਹਿ ਸਕਦਾ ਕਿ ਆ ਜਿਹੜੀ ਜਿਹੜੀ ਸੜਕ ਤੇ ਅਸੀਂ ਖੜੇ ਆ ਇਹ ਅਸੀਂ ਸੜਕ ਤੁਸੀ ਬੰਨ ਦੇ ਉੱਤੇ ਜਿਹੜੀ ਸੀਗੀ ਇਹ 2021 ਚ 30 ਕਿਲੋਮੀਟਰ ਸੜਕ ਸ੍ਰੀ ਹਰਗੋਬਿੰਦਪੁਰ ਦੇ ਪੁਲ ਤੋਂ ਲੈ ਕੇ ਤਕਰੀਬਨ ਤੇ ਢਿਲਵਾਂ ਜੀਟੀ ਰੋਡ ਦੇ ਪੁਲ ਤੱਕ ਸੜਕ ਬਣਵਾਤੀ ਉਹਦਾ ਫਾਇਦਾ ਇਹ ਹੋਇਆ ਕਿ ਕਿ ਸਾਡੀ ਸੜਕ ਨੇ ਬੰਨ ਨੂੰ ਮਜ਼ਬੂਤ ਕਰਤਾ ਲਗਭਗ 2.3 ਫੁੱਟ ਮਜ਼ਬੂਤ ਸੜਕ ਬਣੀ ਆ ਤੇ ਇਹਦੇ ਨਾਲ ਇੱਕ ਤਾਂ ਆਵਾਜ਼ਾ ਵੀ ਵੱਧ ਗਈ ਲੋਕਾਂ ਦੀ ਕਿਸਾਨਾਂ ਦੀ ਆਉਣ ਜਾਣ ਦੀ ਮੰਡ ਦੇ ਅੰਦਰੋਂ ਸਮਾਨ ਲਿਆਉਣਾ ਗੰਨੇ ਦੀਆਂ ਟਰਾਲੀਆਂ ਫਸਲ ਦੀਆਂ ਟਰਾਲੀਆਂ ਮੰਡੀਆਂ ਤੱਕ ਲੈ ਜਾਣੀ ਜਾਂ ਬਾਹਰ ਲੈ ਕੇ ਜਾਣੀ ਸੋ ਇਹ ਸਾਰੀ ਗੱਲ ਜਿਹੜੀ ਆ ਉਹਦਾ ਬੜਾ ਇੱਥੇ ਸਾਨੂੰ ਫਾਇਦਾ ਹੋਇਆ ਸਾਡੀ ਅਕਾਲਪੁਰ ਦੇ ਚਰਨਾਂ ਚ ਅਰਦਾਸ ਹੈ ਕਿ ਪੰਜਾਬ ਨੂੰ ਉਹ ਬਚਾਉਣ ਆਪਣਾ ਹਿਫਾਜ਼ਤ ਭਰਿਆ ਹੱਥ ਰੱਖਣ ਔਰ ਇੱਕ ਵਾਰ ਫਿਰ ਸਾਰਿਆਂ ਦਾ ਜੋ ਤੁਸੀਂ ਮੇਰੇ ਨਾਲ ਜੁੜੇ ਆ ਮੇਰਾ ਛੋਟਾ ਵੀਰ ਆ ਬਲਦੇਵ ਸਿੰਘ ਬਾਜਵਾ ਇਹਨਾਂ ਸਾਰਿਆਂ ਨੇ ਆ ਸਾਡੇ ਕੋਲ ਕੁਲਦੀਪ ਸਿੰਘ ਜੀ ਖੜੇ ਨੇ ਇਹਨਾਂ ਨੇ ਹੋਰ ਬਹੁਤ ਪਿੰਡਾਂ ਚ ਪੰਡੂਰੀ ਪਿੰਡਾਂ ਇਹਨਾਂ ਦਾ ਬਹੁਤ ਲਗਾਤਾਰ ਹੀ ਮਦਦ ਕਰ ਰਹੇ ਨੇ ਅੱਜ ਵੀ ਇਹਨਾਂ ਨੇ ਹੋਰ ਵੀ ਅਮਦਦ ਭੇਜੀ ਆ ਆ ਸਾਡੇ ਬਹੁਤ ਪੁਰਾਣੇ ਸਾਡੇ ਸਤਿਕਾਰਯੋਗ ਸਾਡੇ ਸਾਬ ਬਲਬੀਰ ਸਿੰਘ ਜੀ ਔਰ ਸਾਡੇ ਅਜ਼ੀਜ਼ ਸਾਰੇ ਹਬੀਬ ਵਾਲਦੇ ਅੱਜ ਨੇ ਤੁਸੀਂ ਦੇਖ ਰਹੇ ਹੋ ਮੈਂ ਇਹਨਾਂ ਸਾਰਿਆਂ ਦਾ ਬੜਾ ਮਸ਼ਕੂਰ ਆ ਇਹ ਕਹਿੰਦੇ ਕਿ ਇਕੱਲਾ ਇੱਥੇ ਨਹੀਂ ਖਤਮ ਕਰ ਦੇਣਾ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਬੰਦੋਬਸ ਕਰਕੇ ਤੇ ਮਤਲਬ ਕਿਸੇ ਨੂੰ ਕੋਈ ਹਤਾਸ਼ ਨਹੀਂ ਰਹਿਣ ਦੇਣਾ ਕਿਸੇ ਨੂੰ ਕੋਈ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋ ਖਾਣ ਪੀਣ ਦੀਆਂ ਚੀਜ਼ਾਂ ਤੋਂ ਪਸ਼ੂਆਂ ਦੇ ਚੀਜ਼ਾਂ ਤੋਂ ਵਾਂਝੇ ਨਹੀਂ ਰਹਿਣ ਦੇਣਾ ਸੋ ਤੁਹਾਡਾ ਮੇਰੇ ਵੀਰੋ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ